ਇਹਦੇ ਯਾਰ ਨਰਕ 'ਚ ਜ਼ਿੰਦਗੀ ਜਿਉ ਰਹੇ ਨੇ। ਬਸ ਲਾੜ ਬੰਜਾਰਾ ਕਲਾਂ ਦੇਖੋ ਕਿੱਥੇ ਰਹਿ ਰਹੇ ਆ ਯਾਰ ਬਾਈ, ਕਿਹੜੇ ਹਾਲਾਤਾਂ 'ਚ ਰਹਿ ਰਹੇ ਆ। ਦੇਖ ਲਓ, ਘਰ ਤਾਂ ਕਿਹੜਾ, ਇਹ ਤਾਂ ਕਦੋਂ ਵੀ ਢਹਿ ਸਕਦਾ ਹੈ। ਇਹ ਤਾਂ ਜੇ ਐਤਕੀ ਝੜੀ ਲੱਗ ਜਾਂਦੀ, ਮਨ ਕਰੇ ਮਾਂ ਪੁੱਤ ਇਹ ਅੰਦਰ ਹੀ ਉਹ ਹੋ ਜਾਂਦੇ। ਜ਼ਰੂਰ ਮਦਦ ਕਰੋ ਯਾਰ ਇਹਨਾਂ ਦੀ। ਬਿਨਾਂ ਬਿਜਲੀ ਤੋਂ 30 ਸਾਲ ਕੱਟੇ ਨੇ, ਬਿਨਾਂ ਪਾਣੀ ਤੋਂ, ਪਾਣੀ ਪਿੰਡੋਂ ਢੋਂਦੇ ਨੇ ਆ ਪਟੜੀ ਪਟੜੀ ਜਾ ਕੇ। ਆਹ ਦੇਖ ਲਓ, ਆ ਮਾਤਾ ਬੈਠੀ ਹੈ। ਸਮੂਹ ਪੰਜਾਬੀਆਂ ਨੂੰ, NRI ਭਰਾਵਾਂ ਨੂੰ, ਸੰਗਤਾਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਆ ਮਾਤਾ ਮੁਖਤਿਆਰ ਕੌਰ ਹੈ ਜੀ, ਮੁਖਤਿਆਰ ਕੌਰ ਤੇ ਪੁੱਤ ਸ਼ਿੰਗਾਰਾ ਸਿੰਘ। ਚਲੋ ਹੋਵੇ ਤਾਂ ਕੋਈ, ਪਰ ਕਿਸਾਨ ਪਰਿਵਾਰਾਂ ਚੋਂ, ਜ਼ਿਮੀਂਦਾਰ ਪਰਿਵਾਰਾਂ ਚੋਂ ਆਉਂਦੇ ਨੇ। ਹਾਲਾਤ ਇੰਨੇ ਮਾੜੇ ਨੇ ਕਿ ਦੇਖ ਕੇ ਯਾਰ ਸਾਡੇ ਤਾਂ ਰੌਂਗਟੇ ਖੜੇ ਹੋ ਗਏ ਵੀ ਯਾਰ ਇੰਨੇ ਮਾੜੇ ਹਾਲਾਤਾਂ 'ਚ ਰਹਿ ਰਹੇ ਨੇ। ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ। ਮਾਤਾ ਹੱਲਿਆਂ ਵੇਲੇ 18 ਸਾਲ ਦੀ ਸੀ, ਲਾ ਲਓ ਵੀ ਕਿੰਨੀ ਉਮਰ ਹੋ ਗਈ, 100 ਸਾਲ ਦੇ ਲਗਭਗ ਉਮਰ ਹੋ ਗਈ ਮਾਤਾ ਦੀ। ਵੀ ਹਾਲਾਤ ਇੰਨੇ ਮਾੜੇ ਹਾਲਾਤਾਂ 'ਚ, ਚੂਲਾ ਟੁੱਟਿਆ ਹੋਇਆ ਹੈ, ਚੂਲਾ ਟੁੱਟਿਆ ਹੋਇਆ ਹੈ। ਦੇਖ ਸਕਦੇ ਹੋ ਵੀ ਕਿਹੜੇ ਹਾਲਾਤਾਂ 'ਚ ਕਰਿੰਕ ਹੋਇਆ ਹੋਇਆ ਚੂਲਾ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਇਹਨਾਂ ਦੀ ਮਦਦ ਲਈ ਅੱਗੇ ਆਈਏ ਯਾਰ। ਰਹਿੰਦੇ ਵੀ ਪਿੰਡ ਤੋਂ ਲਗਭਗ 2 ਕਿਲੋਮੀਟਰ ਦੂਰ ਸੂਏ ਦੀ ਪਟੜੀ ਤੇ। ਪਾਣੀ ਵੀ ਪੀਣ ਵਾਲਾ ਪਿੰਡੋਂ ਲੈ ਕੇ ਆਉਂਦਾ ਬਾਈ, ਪੀਣ ਵਾਲਾ ਪਾਣੀ ਪਿੰਡੋਂ ਲੈ ਕੇ ਆਉਂਦਾ ਬਾਈ। ਤੁਹਾਨੂੰ ਦਿਖਾਉਣੇ ਆ ਪੂਰਾ ਜੋ ਅੰਦਰ ਦਿਖਾਓ ਜੀ। ਆਹ ਦੇਖ ਸਕਦੇ ਹੋ ਹਾਲਾਤ, ਦਿਖਾਓ ਬਾਈ ਦੇ ਪਹਿਲਾਂ ਤਾਂ। ਆਹ ਦੇਖੋ ਯਾਰ, ਹੁਣ ਰੋ ਨਾ ਬਾਈ, ਤੇਰਾ ਘਰ ਵੀ ਪਊਗਾ, ਤੈਨੂੰ ਪਾਣੀ ਵੀ ਦਵਾਵਾਂ। ਆਹ ਹਾਲਾਤ ਯਾਰ ਦੇਖ ਕੇ ਅਸੀਂ ਤਾਂ ਯਾਰ ਕੀ ਕਹੀਏ ਯਾਰ ਇੱਥੇ ਵੀ ਪਤਾ ਨਹੀਂ ਕਿੱਦੇ ਕੁ ਦਾ ਹੱਲਿਆਂ ਵੇਲੇ ਦਾ ਘਰ ਹੈ ਪੁਰਾਣਾ। ਆਹ ਦੇਖੋ ਇੱਕ ਵਾਰੀ ਯਾਰ ਸਮਾਜ ਸੇਵੀਆਂ ਨੂੰ, ਹੋਰ ਪਿੰਡ ਵਾਲਿਆਂ ਨੂੰ ਵੀ ਮੈਂ ਤਾਂ ਕਹਿਣਾ, ਇਹ ਲਾੜ ਬੰਜਾਰਾ ਪਿੰਡ ਦੀ ਗੱਲ ਹੈ, ਪਿੰਡ ਲਾੜ ਬੰਜਾਰਾ ਕਲਾਂ ਖੜਿਆਂਗੇ। ਲਾੜ ਬੰਜਾਰਾ ਕਲਾਂ ਪਿੰਡ ਦੇ ਵਿੱਚ ਇਹ ਧਰਤ। ਆਹ ਦੇਖੋ ਜੀ, ਅੱਖਾਂ 'ਚੋਂ ਹੰਝੂ ਨਹੀਂ ਰੁਕਦੇ ਜਿਹੜਾ ਬੰਦਾ ਉਰੇ ਆਊਗਾ ਇੱਕ ਵਾਰੀ। ਆਹ ਦੇਖੋ ਹਾਲਾਤ, ਅੰਦਰੋਂ ਦਿਖਾਓ ਜੀ, ਕਦੋਂ ਵੀ ਗਿਰ ਸਕਦਾ ਵੀ ਇੰਨੀ ਗਰਮੀ 'ਚ ਯਾਰ ਮਾਂ ਪੁੱਤ ਕਿਵੇਂ ਰਹਿ ਰਹੇ ਨੇ। ਆ ਦੇਖੋ ਟੀਨ ਉੱਪਰ, ਆ ਦੇਖੋ ਵੀ ਘਰ ਦੇ ਹਾਲਾਤ ਕਿੱਥੇ, ਕੀ ਸਿਸਟਮ। ਕਹਿੰਦੇ ਬਿਜਲੀ ਨੂੰ ਵੀ ਇੱਕ ਸਾਲ ਹੀ ਹੋਇਆ ਲਗਭਗ ਜੀ, ਘਰ ਡਿੱਗ ਸਕਦਾ ਹੈ, ਕਦੋਂ ਵੀ ਡਿੱਗ ਸਕਦਾ ਹੈ। ਮਾਂ ਪੁੱਤ ਆ ਦੇਖੋ ਅੱਗ ਵਰਗੇ ਟੀਨ ਦੇ ਵਿੱਚ ਦੇਖੋ ਕਿਵੇਂ ਰਹਿੰਦੇ ਹੋਣੇ। ਆ ਹੁਣ ਬਾਰਿਸ਼ ਸਾਉਣ ਚ ਹਜੇ ਕੁਦਰਤੀ ਘੱਟ ਹੋਈ ਹੈ, ਦੇਖੋ ਵੀ ਬਾਰਿਸ਼ ਦੇ ਵਿੱਚ ਕਿੱਥੇ ਰਹਿੰਦੇ ਹੋਣੇ। ਆ ਤਾਂ ਕੱਖ ਤਾਂ ਕਿਤੇ ਕੁੱਟੀ ਨਹੀਂ ਹੋਣੇ, ਪਟਾ ਚੜਿਆ ਚੜਾਇਆ, ਪਤਾ ਨਹੀਂ ਕੈ ਕੁ ਸਾਲ ਦਾ ਹੀ ਖੜਾ ਆ। ਦੇਖ ਲਓ ਯਾਰ, ਲੱਗੀ ਉੱਤੀ ਮਸ਼ੀਨ ਨੂੰ। ਤਾਰਾ ਸਿੰਘ ਤੇ ਮਾਤਾ ਮੁਖਤਿਆਰ ਕੌਰ। ਤੁਹਾਡੀ ਕਿੰਨੀ ਉਮਰ ਹੋ ਗਈ ਬਾਈ?
60 ਸਾਲ ਹੋ ਗਈ।
60 ਸਾਲ। ਆਹ ਦੇਖ ਲਓ ਯਾਰ ਵੀ ਆਹ ਹਾਲਾਤ, ਪ੍ਰਮਾਤਮਾ ਕਾਹਨੂੰ ਇਹੋ ਜਿਹਾ, ਕਹਿੰਦੇ ਨੇ ਗਰੀਬੀ ਨਾ ਦੇਵੇ ਮੌਤ ਦੇ ਦੇ, ਉਹ ਕੰਮ ਇਹਨਾਂ ਨਾਲ ਹੋ ਰਿਹਾ। ਵੀ ਜੇ ਹੋਇਆ ਤੁਹਾਡੀ ਆਹ ਪਰ ਰਸਤਾ ਸੀ ਜੀ ਇਹਨਾਂ ਨੂੰ ਜਾਂਦਾ ਸੀ।
ਪਿੰਡ ਨੂੰ ਰਸਤਾ ਜਾਂਦਾ ਸੀ, ਇਹ ਵੀ ਨਹੀਂ ਰਿਹਾ। ਕਿੱਥੇ ਨੇ ਦੇਖੋ ਤੁਸੀਂ, ਐਨ ਰਹਿੰਦੇ ਨੇ ਵੀ ਖੇਤਾਂ ਦੇ ਵਿੱਚ ਕੋਈ ਉਰੇ ਆਲੇ ਦੁਆਲੇ ਤੁਹਾਨੂੰ ਘਰ ਨਹੀਂ ਮਿਲੂਗਾ। ਆਹ ਸੂਏ ਦਾ ਪਾਣੀ ਨਹਾਉਣ ਨੂਣ ਨੂੰ ਡੰਗਰਾਂ ਦਾ ਸਰ ਜਾਂਦਾ, ਜਦੋਂ ਕਿਤੇ ਬੰਦ ਹੋ ਜਾਂਦਾ ਸੂਆ 2 ਮਹੀਨੇ, ਉਦੋਂ ਤਾਂ ਫਿਰ ਇਹਨਾਂ ਦੇ ਕਹਿੰਦੇ ਜੀ ਪਿੰਡੋਂ ਪਾਣੀ ਢੋਂਦੇ ਨੇ। ਆਹ ਦੇਖੋ ਵੀ ਪਿੰਡ ਨੂੰ ਉਹ ਜਾ ਕੇ ਫਿਰ ਐਂ ਗੇੜਾ ਦੇ ਕੇ ਉੱਥੇ ਪਿੰਡ ਹੈ, ਲਗਭਗ 2-3 ਕਿਲੋਮੀਟਰ ਜਾ ਕੇ। ਹੁਣ ਪੀਣ ਵਾਲਾ ਪਾਣੀ ਹੁਣ ਵੀ ਪਿੰਡੋਂ ਲੈ ਕੇ ਆਉਂਦਾ। ਜਾਂ ਆਹ ਦੇਖ ਸਕਦੇ ਹੋ, ਇੱਕ ਬੋਹੜ ਹੈਗਾ ਸਹਾਰਾ ਇਹਨਾਂ ਨੂੰ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਇਹ ਕਿਵੇਂ ਹਾਲਾਤ, ਇਹ ਲਾੜ ਬੰਜਾਰਾ ਕਲਾਂ ਇਹਨਾਂ ਦਾ ਪਿੰਡ?
ਹਾਂਜੀ ਹਾਂ, ਲਾੜ ਬੰਜਾਰਾ।
ਇਹ ਇੰਨੇ ਹਾਲਾਤ ਮਾੜੇ ਕਿਵੇਂ ਨੇ?
ਬਾਈ ਜੀ, ਬਸ ਤੁਹਾਨੂੰ ਪਤਾ ਹੀ ਹੈ, ਗਰੀਬੀ ਹੈ ਜ਼ਿਆਦਾ ਵਿਚਾਰਿਆਂ ਦੀ।
ਜ਼ਿਆਦੇ ਗਰੀਬੀ। ਇਹ ਪਹਿਲੇ ਦਿਨ ਹੀ ਹੋਈ ਹੈ ਕਿ ਕਿਵੇਂ?
ਨਹੀਂ, ਪਹਿਲੇ ਦਿਨ ਤੋਂ ਪਹਿਲਾਂ ਕੁਛ ਠੀਕ ਸੀਗਾ ਕੰਮ, ਹੁਣ ਜ਼ਿਆਦੇ।
ਜ਼ਿਆਦੇ ਹੋ ਗਿਆ, ਖਰਚੇ ਵੱਧ ਗਏ।
ਖਰਚੇ ਵੱਧ, ਕੰਮ ਵਾਲਾ ਨਹੀਂ ਕੋਈ ਰਿਹਾ ਜੀ।
ਕੰਮ ਵਾਲਾ ਨਹੀਂ ਕੋਈ ਰਿਹਾ। ਇਹਨਾਂ ਦੇ ਫਿਰ ਬੱਚੇ ਵਿਆਹੇ ਨਹੀਂ ਸੀ ਬਾਈ?
ਨਹੀਂ ਜੀ, ਵਿਆਹਿਆ ਨਹੀਂ। ਪਹਿਲਾਂ ਵਿਆਹਿਆ ਸੀਗਾ, ਉਹ ਮੁੱਕ ਗਈ ਸੀ।
ਮੁੱਕ ਗਈ ਸੀ। ਇਕੱਲੇ ਹੀ ਭਾਈ ਸੀ ਇਹ?
ਇਹ ਤਿੰਨ ਸੀਗੇ, ਇੱਕ ਤਾਂ ਮਤਲਬ ਦਿਮਾਗ ਤੋਂ ਐਕਸੀਡੈਂਟ ਹੋ ਗਿਆ ਸੀਗਾ, ਉਹ ਬਾਹਰ ਵਗ ਗਿਆ ਕਿਤੇ।
ਅੱਛਾ।
ਤੇ ਦੂਜਾ ਪਰ ਪਿਛਲੇ ਸਾਲ ਮੁੱਕ ਗਿਆ ਸੀਗਾ।
ਉਹ ਵੀ ਨਹੀਂ ਵਿਆਹਿਆ ਸੀ?
ਉਹ ਵੀ ਨਹੀਂ ਵਿਆਹਿਆ।
ਆਹ ਦੇਖ ਲਓ ਵੀ ਹਾਲਾਤ ਬਾਈਆਂ ਦੇ। ਕੋਈ ਹੈਗਾ ਜੀ ਆਪਣਾ ਖਾਤਾ ਕਾਪੀ? ਜਾਂਦੇ ਹੁੰਦੇ ਹੋ ਬੈਂਕ 'ਚ? ਆਹ ਦੇਖੋ ਜੀ, ਮਾਤਾ ਦੀ ਕਾਪੀ ਵੀ ਹੈ। ਆਈਂ ਮਾੜਾ ਜਿਹਾ ਗੁਰਪ੍ਰੀਤ, ਇਹ ਦਿਖਾਈ ਕਿਹੜਾ ਹੁੰਦਾ ਇਹ?
ਆਹ ਤਾਂ ਮਾਤਾ ਦਾ ਨਾਂ ਆ ਜੀ।
ਨਾਂ ਹੈ, ਕੀ ਨਾਂ ਹੈ? ਮੁਖਤਿਆਰ ਕੌਰ।
ਆਹ ਇਹਨਾਂ ਦਾ ਖਾਤਾ ਨੰਬਰ ਆ ਜੀ।
ਹਾਂ, ਇਹ ਸੀ ਖਾਤਾ ਨੰਬਰ ਹੈ।
ਇਹ FCI code ਆ ਜੀ।
ਇਹ FCI code ਹੈ।
ਹਾਂਜੀ।
ਠੀਕ ਹੈ।
ਇੱਕ ਤਾਂ ਤੁਹਾਨੂੰ ਹੋਰ ਬੇਨਤੀ ਕਰਦਾ ਹਾਂ ਦਿਲਜਾਰ ਜੀ, ਇਹ ਖਾਤੇ 'ਚ ਬਾਹਰੋਂ ਪੈਸਾ ਨਹੀਂ ਆਉਂਦਾ।
ਅੱਛਾ।
ਤੁਹਾਨੂੰ ਪਤਾ, ਮੈਂ ਸੇਵਾਦਾਰ ਦਾ ਮੈਨੂੰ ਪਤਾ।
ਹਾਂ, ਤੁਹਾਨੂੰ ਪਤਾ ਹੈ।
ਹਾਂ, ਤੁਸੀਂ ਚਾਹੇ ਤਾਂ ਆਪਦਾ ਨੰਬਰ ਦੇ ਦਿਓ, ਚਾਹੇ ਬਾਈ ਦਾ ਦੇ ਦਿਓ, ਅੱਲਾ ਕਨੈਕਟ ਦਰ ਤੇ ਇਹ 'ਚ ਸਿਰਫ ਥੱਲੇ ਪੰਜਾਬ ਚੋਂ ਪੈਸੇ ਪੈਣੇ ਨੇ, ਬਾਹਰੋਂ ਪੈਸਾ ਨਹੀਂ ਆਉਂਦਾ ਇਹ 'ਚ।
ਠੀਕ ਹੈ। ਇੱਕ ਬਾਈ ਜੋ ਸਾਹਮਣੇ ਖੜੇ ਨੇ, ਇਹ ਗੁਰਪ੍ਰੀਤ ਸਿੰਘ ਲਹਿਰਾ ਨੇ, ਕਦੇ ਵੀ ਕੱਢ ਲਿਓ ਤੁਸੀਂ ਗੁਰਪ੍ਰੀਤ ਲਹਿਰੇ ਦੇ ਨਾਂ ਤੇ ਫੇਸਬੁੱਕ ਆਈਡੀ ਚੋਂ ਵੀ। ਇਹਨਾਂ ਨੇ ਲਗਭਗ 150 ਮਕਾਨ ਪਵਾ ਕੇ ਦੇਤਾ ਇਦੋਂ ਪਹਿਲਾਂ, ਪੂਰਾ ਇਮਾਨਦਾਰੀ ਨਾਲ। ਤੁਹਾਨੂੰ ਹੋਰ ਦੱਸ ਦਈਏ, ਇਹ ਬਾਈ ਨੂੰ ਮੈਂ ਤਾਂ ਹੀ ਲੈ ਕੇ ਆਇਆ, ਆਪਦਾ ਕਿਰਾਏ ਤੇ ਬੈਠਾ ਇਹ। ਨਹੀਂ ਸਮਾਜ ਸੇਵੀ ਬਹੁਤ ਆਪਾਂ ਦੋਸ਼ ਲੱਗ ਜਾਂਦੇ ਨੇ ਜੀ, ਪੈਸੇ ਖਾ ਕੇ ਸਮਾਜ ਸੇਵੀ, ਸਮਾਜ ਸੇਵੀ ਉਹ ਕਰ ਗਏ। ਤੁਹਾਡਾ ਨੰਬਰ ਕਿੰਨਾ ਬਾਈ?
9454 ਵੀਰੇ।
94 654।
654। 12397।
12397।
ਇੱਕ ਤੁਹਾਨੂੰ ਹੋਰ ਬੇਨਤੀ ਕਰਦਾ, ਸਾਡੇ ਗਰੁੱਪ ਵੱਲੋਂ ਸ਼ੁਰੂਆਤ ਅਸੀਂ 10,000 ਰੁਪਏ ਦੀ ਤਰ੍ਹਾਂ ਜਿੱਦਣ ਇਹਨੇ ਕੰਮ ਚਲਾਤਾ।
ਠੀਕ ਹੈ।
ਸ਼ੁਰੂਆਤ ਸਾਡੇ ਹਰ ਮੈਦਾਨ ਫਤਿਹ ਵੱਲੋਂ ਤੇ ਸ਼ਹੀਦ ਊਧਮ ਸਿੰਘ ਗਰੁੱਪ ਵੱਲੋਂ 10,000 ਰੁਪਈਆ, ਜਿੱਦਣ ਉਹ ਪੈਸੇ ਇਕੱਠੇ ਉਦਣ ਅਸੀਂ 10,000 ਦੇ ਦਾਂਗੇ ਇਹਨਾਂ ਨੂੰ।
ਠੀਕ ਹੈ, ਚਲੋ 10,000 ਬਾਈ ਤੈਨੂੰ ਇਹ ਸ਼ੁਰੂ ਕਰਨਾ ਪਊਗਾ, ਚਾਹੇ ਤੇਰੇ ਵਾਲੇ 10 ਦੀ ਸ਼ੁਰੂ ਕਰਦੀ। ਇਹਨੇ ਬਾਈ ਨੇ 150 ਘਰ ਬਾਥਰੂਮਾਂ, ਲੈਟਰਿੰਗ ਵਧੀਆ ਲੈਂਟਰਾਂ ਵਾਲੇ ਪਵਾ ਕੇ ਦੇਤਾ 150 ਘਰ ਇਦੋਂ ਪਹਿਲਾਂ। ਜੇ ਬਾਕੀ ਕੈਂਪ ਵੀ ਲਾਉਂਦਾ ਹੈ, ਖੂਨਦਾਨ ਕੈਂਪ, ਐਨ ਅੱਖਾਂ ਆਪਰੇਸ਼ਨ ਫ੍ਰੀ ਕੈਂਪ, ਲੈਂਜ ਪਵਾਉਂਦਾ ਬਾਈ। ਉਸ ਤੋਂ ਬਾਅਦ ਆਪ ਕਿਰਾਏ ਤੇ ਬੈਠਾ ਹੈ ਲਹਿਰੇ ਗਾਗੇ, ਪਤਾ ਕਰ ਲਓ, ਆਪਦਾ ਘਰ ਨਹੀਂ ਹੈਗਾ ਬਾਈ ਲਵੇ।
ਮਾਂ ਪੁੱਤ ਦੋਵੇਂ ਕਿਰਾਏ ਤੇ ਬੈਠੇ ਨੇ, ਪਰ ਸਮਾਜ ਸੇਵੀ ਐਡੀ ਕਰ ਰਹੇ ਨੇ, ਤੁਸੀਂ ਸੋਚ ਵੀ ਨਹੀਂ ਸਕਦੇ। ਪਾਣੀ ਫਿਰ ਕਿੱਥੋਂ ਢੋਂਦੇ ਹੋ?
ਪਿੰਡੋਂ ਲਿਆਉਂਦੇ ਜੀ।
ਪਿੰਡੋਂ ਲੈ ਕੇ ਆਉਂਦੇ ਹੋ। ਕਈ ਸਾਲ ਹੋ ਗਏ ਪਾਣੀ ਢੋਂਦੇ ਨੂੰ?
30 ਸਾਲ ਹੋ ਗਏ ਜੀ।
30 ਸਾਲ? ਹਾਂ, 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 ਹਾਂ। ਤੇ ਪਹਿਲਾਂ ਰਸਤਾ ਹੁੰਦਾ ਸੀ ਉਰੋਂ ਦੀ?
ਹਾਂ ਜੀ।
ਕਿੰਨਾ ਕੁ ਚੌੜਾ ਸੀ?
ਪਹੀ ਤੀ ਜੀ ਪੂਰੀ ਲੱਗੀ ਹੋਈ।
ਪੂਰੀ ਪਹੀ ਲੱਗੀ ਹੋਈ ਸੀ?
ਹਾਂ ਜੀ।
ਕਿੰਨੇ ਸਾਲ ਹੋ ਗਏ ਇਹਨੂੰ ਵੱਢੀ ਨੂੰ?
ਕਈ ਸਾਲ, 5-6 ਸਾਲ ਹੋ ਗਏ ਜੀ।
ਵੱਢੀ ਨੂੰ। ਬਿਜਲੀ ਆਈ ਨੂੰ ਕਿੰਨਾ ਚਿਰ ਹੋ ਗਿਆ?
ਬਿਜਲੀ ਪੰਚਾਇਤ ਨੇ ਲਵਾਈ ਹੈ ਜੀ।
ਕਿੰਨਾ ਚਿਰ ਹੋ ਗਿਆ?
2 ਸਾਲ ਹੋ ਗਏ ਜੀ।
2 ਸਾਲ? ਹਾਂ ਜੀ। ਉਦੋਂ ਪਹਿਲਾਂ ਬਿਜਲੀ ਵੀ ਨਹੀਂ ਤੀ?
ਨਾ, ਬਿਜਲੀ ਹੈ ਨਹੀਂ।
ਬਿਨਾਂ ਬਿਜਲੀ ਤੋਂ ਕਿੰਨੇ ਸਾਲ ਰਹੇ ਹੋ?
ਔਰ ਰਹੇ ਹੁਣ 28-29 ਸਾਲ ਰਹੇ।
ਅੱਛਾ, ਸਾਰੀ ਉਮਰ ਬਿਨਾਂ ਬਿਜਲੀ ਤੋਂ ਕੱਢਤੀ?
ਹਾਂ ਜੀ, ਹਾਂ।
30 ਸਾਲ।
ਹੈ ਜੀ?
30-35 ਸਾਲ ਹੋ ਗਏ ਜੀ ਬਿਨਾਂ ਬਿਜਲੀ ਤੋਂ।
30-35 ਸਾਲ ਬਿਨਾਂ ਬਿਜਲੀ ਤੋਂ?
ਹਾਂ ਜੀ, ਹਾਂ।
ਆਹੋ ਜੀ, ਦੇਖ ਸਕਦੇ ਹੋ। ਇਹਨਾਂ ਨੇ ਸਾਨੂੰ ਬੁਲਾਇਆ। ਕੀ ਨਾਮ ਹੈ ਜੀ ਆਪਣਾ?
ਰਾਮ ਸਿੰਘ ਜੀ।
ਰਾਮ ਸਿੰਘ, ਪਿੰਡ ਲਾਡ ਬੰਜਾਰਾ ਕਲਾਂ। ਇਹਨਾਂ ਨੇ ਕਈ ਦਿਨਾਂ ਦੇ ਫੋਨ ਕਰਦੇ ਸੀ ਇਹ ਵੀ ਆਓ ਯਾਰ, ਇਹਨਾਂ ਦੀ ਵੀਡੀਓ ਪਾ ਕੇ ਜਾਓ, ਵੀ ਜੇ ਦੇਖਿਆ ਨਹੀਂ ਜਾਂਦਾ ਸਾਥੋਂ, ਵੀ ਇਕੱਲੇ ਦਾ ਕੰਮ ਵੀ ਨਹੀਂ। ਚਲੋ ਅਸੀਂ ਵੀ ਕਹਿੰਦੇ ਤਿਲ ਫੁੱਲ ਪਾਵਾਂਗੇ ਜਦੋਂ ਕੰਮ ਛੇੜੋਗੇ। ਪਰ ਆਹ ਮਾਤਾ ਦੇਖ ਲਓ, ਹੱਲਿਆਂ ਵੇਲੇ ਮਾਤਾ, ਹਾਂ ਮਾਤਾ ਜੀ, ਸਤਿ ਸ੍ਰੀ ਅਕਾਲ।
18 ਸਾਲ ਦੀ ਸੀ।
ਹੱਲਿਆਂ ਵੇਲੇ ਕਿੰਨੀ ਉਮਰ ਤੀ?
18 ਸਾਲ ਦੀ।
18 ਸਾਲ। ਹੁਣ ਫਿਰ ਸਰੀਰ ਦਰਦ ਦੁਰਦ ਵੀ ਹੁੰਦਾ ਕਿਤੇ ਜਿੱਥੇ ਸੱਟ ਵੱਜੀ ਹੋਈ ਹੈ?
ਹਾਂ।
ਦੁਖਦਾ ਹੈ? ਦਵਾਈ ਦਵੂਈ ਕੋਈ?
ਕੁਛ ਨਹੀਂ ਲੈਂਦੀ ਦਵਾਈ, ਪੈਸੇ ਨਹੀਂ ਹੈ ਤਾਂ ਕਾਹਦੀ ਲਊਂਗੀ?
ਪੈਸੇ ਨਹੀਂ।
ਨਾ।
ਠੀਕ ਹੈ। ਪਿੰਡ ਕਿਹੜਾ ਮਾਤਾ?
ਪਿੰਡ ਧਨਪੁਰ ਹੈ।
ਧਨਪੁਰੇ ਦੀ ਹੈ, ਲਾਡ ਬੰਜਾਰੇ ਵਿਆਹੀ ਤੀ?
ਹਾਂ।
ਠੀਕ ਹੈ। ਆਹ ਦੇਖ ਲਓ ਵੀ ਸਾਰੀ ਉਮਰ ਨਰਕ ਭਰੀ ਕੱਢਤੀ ਬਿਨਾਂ ਬਿਜਲੀ ਤੋਂ। 28-30 ਸਾਲ ਤਾਂ ਆ ਇਹਦੇ ਵਿੱਚ ਜਿਹੜਾ ਢੇਹਾ ਜਿਹਾ ਪਿਆ ਹੈਗਾ, 28-30 ਸਾਲ ਤਾਂ ਬਿਨਾਂ ਬਿਜਲੀ ਤੋਂ ਹੀ ਕੱਢਤੇ। ਕਿੱਡਾ ਵੱਡਾ ਯਾਰ ਔਖਾ ਕੰਮ ਹੈ। ਤੇ ਉਸ ਤੋਂ ਬਾਅਦ ਪਾਣੀ ਪੀਣ ਵਾਲਾ ਪਿੰਡੋਂ ਢੋ ਰਿਹਾ, 28-30 ਸਾਲ ਹੋ ਗਏ ਪਿੰਡੋਂ ਢੋ ਰਿਹਾ ਪਾਣੀ, ਸੂਏ ਦੀ ਪਟੜੀ ਪਟੜੀ ਜਾ ਕੇ ਤੁਰ ਕੇ। ਤੁਸੀਂ ਹਿਸਾਬ ਲਾ ਲਓ ਵੀ ਕੀ ਹਾਲਾਤ ਨੇ। ਬੇਨਤੀ ਕਰਦੇ ਹਾਂ ਕਿ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਤੇ ਬਾਈ ਦੇ ਯਾਰ ਲਾਜ਼ਮੀ ਫੋਨ ਨੰਬਰ ਤੁਹਾਨੂੰ ਦੇਤਾ, ਐਡਰੈਸ ਮੈਂ ਦੱਸ ਦੂੰ ਤੁਹਾਨੂੰ, 9815008562। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਬਹੁਤ ਮਾੜੇ ਜ਼ਿਆਦੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਇਹ। ਇੱਕ ਵਾਰੀ ਆਓ ਯਾਰ, ਇਹਨਾਂ ਨੂੰ ਮਾੜਾ ਜਿਹਾ ਜ਼ਿੰਦਗੀ ਜਿਉਣ ਦਾ ਜਿਹੜਾ ਕੁਦਰਤ ਨੇ ਦਿੱਤਾ ਹੈ, ਉਹ ਹੱਕ ਅਸੀਂ ਵੀ ਯਾਰ ਇਹਨਾਂ ਦੀ ਮਦਦ ਕਰੀਏ। ਆਹ ਦੇਖੋ, ਤਪ ਰਹੀ ਹੈ ਹੁਣ ਇਹ ਅੱਗ ਵਾਂਗੂ, ਖੜਿਆ ਨਹੀਂ ਜਾ ਰਿਹਾ ਟੀਨ ਦੇ ਵਿੱਚ। ਆਹ ਦੇਖੋ, ਆਹ ਕਦੇ ਪੇਟੀ ਮੋਰਨੀ ਵਾਲੀ ਲੈ ਕੇ ਬੇਬੇ ਆਈ ਹੋਊਗੀ, ਤੁਸੀਂ ਦੇਖ ਰਹੇ ਹੋ ਸਾਹਮਣੇ। ਆਹ ਦੀਂਹਦੀਆਂ ਨੇ ਪੁਰਾਣੇ ਫੁੱਲ ਬੂਟੀਆਂ, ਮੋਰ ਛਪੇ ਹੋਏ ਸਾਰੇ, ਯਾਨੀ ਕਿ ਦੇਖ ਲਓ ਵੀ ਯਾਰ ਕਿਹੜੀ ਜ਼ਿੰਦਗੀ, ਪੁੱਤ ਦੀ 60 ਸਾਲ ਉਮਰ ਹੈ, ਜਿਹੜੀ ਆਖਰੀ ਜ਼ਿੰਦਗੀ ਹੈ ਯਾਰ, ਇਹ ਤਾਂ ਸੁਖੀ ਕਰ ਦਈਏ। ਕਰੋ ਹੰਭਲਾ ਮਾਰੋ ਯਾਰ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਯਾਰ, ਕਿਸੇ ਸਮਾਜ ਸੇਵੀ ਤੱਕ ਪਹੁੰਚਾ ਦਿਓ। 10,000 ਰੁਪਈਆ ਬਾਈ ਗੁਰਪ੍ਰੀਤ ਲੈ ਰਹੇ ਨੇ ਕਹਿਤਾ, ਤੇ ਉਦੋਂ ਬਾਅਦ ਗਾਹਾਂ ਕੰਮ ਹੈ ਜਿਹੜਾ ਉਹ ਹੌਲੀ ਹੌਲੀ ਚੱਲ ਪਊ। ਅਸੀਂ ਤਾਂ ਦੇਖ ਕੇ ਹੈਰਾਨ ਰਹਿ ਗਏ ਯਾਰ। ਤੁਹਾਡੇ ਵੀ ਕੁਛ ਵੱਜ ਰਿਹਾ ਬਾਈ ਸੱਟ ਸੁੱਟ?
ਅੰਦਰੰਗ ਬਹੁਤ ਪਹਿਲਾਂ ਹੋਇਆ, ਪੋਲੀਓ ਜੋ ਹੋਈ ਹੈ, ਟੰਗ ਖੜੀ ਹੋਈ।
ਕਿੰਨੀ ਕੁ ਖੜੀ ਹੈ? ਤੁਰਿਓ ਮਾੜਾ ਜਿਹਾ।
ਅੱਛਾ, ਆ ਦੇਖੋ ਬਾਈ, ਪਹਿਲਾਂ ਖੜਾ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਲੈ ਬਾਈ ਨੂੰ ਵੀ ਪੋਲੀਓ ਹੋਇਆ ਜੀ। ਕਿੰਨੇ ਕੁ ਸਾਲ ਦੀ ਇਹ ਆਈ ਬਾਈ ਉਹਨਾਂ ਤੁਰ ਕੇ?
6 ਮਹੀਨਿਆਂ ਦਾ ਸੀ ਬਾਈ।
ਆਹ ਦੇਖੋ, 6 ਮਹੀਨਿਆਂ ਦਾ ਸੀ ਮਾਤਾ ਕਹਿੰਦੀ। ਆ ਦੇਖੋ, ਇਹ ਵੀ ਪੋਲੀਏ ਚ ਆਈ ਹੋਈ ਹੈ ਲੱਤ। ਮਾਂ ਚੂਲਾ ਟੁੱਟ ਰਿਹਾ, ਮਾਂ ਉਹ ਵੀ ਉਮਰ ਹੋ ਰਹੀ ਹੈ ਹੁਣ 100 ਸਾਲ ਦੇ ਲਵੇ। ਆਹ ਦੇਖ ਲਓ, ਇਹ ਮਾਤਾ ਕਿੰਨੇ ਕੁ ਉਮਰ ਦਾ ਸੀ ਜਦੋਂ ਪੋਲੀਓ ਹੋਇਆ?
6 ਮਹੀਨਿਆਂ ਦਾ ਸੀ।
6 ਮਹੀਨਿਆਂ ਦਾ ਸੀ। ਕਰੋ ਯਾਰ ਗੌਰ, ਹੱਥ ਜੋੜ ਕੇ ਬੇਨਤੀ ਹੈ ਸਮਾਜ ਸੇਵੀਆਂ ਨੂੰ, ਕਰੋ ਗੌਰ।
ਗੱਲ।